ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਇਜਾਦੀ ਰਹਿਨ ਦੇ ਬਾਰੇ। ਇਜਾਦੀ ਰਹਿਨ ਵਸੀਕਾ ਕੀ ਹੁੰਦਾ ਹੈ? ਦੋਸਤੋ, ਸ਼ਾਇਦ ਤੁਸੀਂ ਬਹੁਤ ਘੱਟ ਸੁਣਿਆ ਹੋਣਾ ਇਸ ਸ਼ਬਦ ਦੇ ਬਾਰੇ ਜਾਂ ਇਸ ਵਸੀਕੇ ਦੇ ਬਾਰੇ ਜਾਂ ਇਸ ਰਜਿਸਟਰੀ ਦੇ ਬਾਰੇ। ਇਜਾਦੀ ਰਹਿਨ ਦੀ ਰਜਿਸਟਰੀ ਕਿਹੜੀ ਹੁੰਦੀ ਹੈ, ਬਹੁਤ ਹੀ ਸ਼ਾਰਟ ਦੇ ਵਿੱਚ ਦੱਸਾਂਗਾ। ਦੋਸਤੋ, ਜਦੋਂ ਅਸੀਂ ਆਪਣੀ ਜ਼ਮੀਨ ਕਿਸੇ ਕੋਲ ਗਹਿਣੇ ਕੀਤੀ ਹੁੰਦੀ ਹੈ, ਠੀਕ ਹੈ, ਉਸ ਦੇ ਬਦਲੇ ਸਾਨੂੰ ਕੁਝ ਰੁਪਈਏ ਮਿਲਦੇ ਨੇ ਜਿੰਨੇ ਵਿੱਚ ਅਸੀਂ ਜ਼ਮੀਨ ਗਹਿਣੇ ਕੀਤੀ ਹੁੰਦੀ ਹੈ, ਠੀਕ ਹੈ। ਤਾਂ ਕੀ ਹੁੰਦਾ ਹੈ, ਕਈ ਵਾਰ ਸਾਨੂੰ ਹੋਰ ਰੁਪਈਆਂ ਦੀ ਜ਼ਰੂਰਤ ਪੈ ਜਾਂਦੀ ਹੈ, ਪਰੰਤੂ ਸਾਡੇ ਕੋਲ ਓਨੀ ਹੀ ਜ਼ਮੀਨ ਸੀ ਜਿੰਨੀ ਅਸੀਂ ਪਹਿਲਾਂ ਗਹਿਣੇ ਕਿਸੇ ਵਿਅਕਤੀ ਨੂੰ ਕਰ ਦਿੱਤੀ। ਇਸ ਤੋਂ ਬਾਅਦ ਜਦੋਂ ਸਾਨੂੰ ਹੋਰ ਰੁਪਇਆਂ ਦੀ ਜ਼ਰੂਰਤ ਪੈਂਦੀ ਹੈ ਤਾਂ ਸਾਡੇ ਕੋਲ ਜ਼ਮੀਨ ਨਹੀਂ ਹੁੰਦੀ, ਤਾਂ ਅਸੀਂ ਉਸੇ ਜ਼ਮੀਨ ਦੇ ਉੱਪਰ ਹੀ ਜਿਹੜੇ ਕੁਝ ਰੁਪਈਏ ਹੋਰ ਲੈ ਲੈਂਦੇ ਹਾਂ, ਠੀਕ ਹੈ। ਇਸ ਤੋਂ ਬਾਅਦ ਉਸ ਦੀ ਵੀ ਜਿਹੜੀ ਗਹਿਣੇ ਦੀ ਰਜਿਸਟਰੀ ਹੋ ਜਾਂਦੀ ਹੈ। ਤਾਂ ਇਸ ਰਜਿਸਟਰੀ ਨੂੰ ਜਿਹੜੀ ਇਜਾਦੀ ਰਹਿਨ ਦੀ ਰਜਿਸਟਰੀ ਕਿਹਾ ਜਾਂਦਾ ਹੈ। ਮਤਲਬ ਉਸੇ ਵਿਅਕਤੀ ਤੋਂ ਹੋਰ ਰੁਪਈਏ ਲੈ ਕੇ, ਠੀਕ ਹੈ, ਉਸ ਦੇ ਵਿੱਚ ਰੁਪਈਆਂ ਵਿੱਚ ਵਾਧਾ ਕਰ ਦਿੱਤਾ ਹੁੰਦਾ, ਪਰੰਤੂ ਜ਼ਮੀਨ ਉਨੀ ਹੀ ਰਹਿੰਦੀ ਹੈ। ਮੰਨ ਲਓ ਕਿਸੇ ਵਿਅਕਤੀ ਕੋਲ 8 ਕਨਾਲ ਜ਼ਮੀਨ ਸੀ, 1 ਕਿੱਲਾ ਜ਼ਮੀਨ ਸੀ, ਉਸ ਉੱਪਰ ਉਸਨੇ 5 ਲੱਖ ਰੁਪਈਏ ਪਹਿਲਾਂ ਲਏ ਸੀ। ਹੁਣ ਉਸ ਨੂੰ ਹੋਰ ਜ਼ਰੂਰਤ ਪਈ ਤਾਂ ਉਸੇ ਜ਼ਮੀਨ ਦੇ ਉੱਪਰ ਉਸਨੇ 1 ਲੱਖ ਰੁਪਏ ਉਸ ਵਿਅਕਤੀ ਪਾਸੋਂ ਹੋਰ ਲੈ ਲਏ ਅਤੇ ਉਸ ਦੀ ਰਜਿਸਟਰੀ ਕਰਵਾ ਦਿੱਤੀ। ਅਤੇ ਇਹ ਜੋ ਰਜਿਸਟਰੀ ਹੋਵੇਗੀ, ਇਸ ਨੂੰ ਇਜਾਦੀ ਰਹਿਨ ਦੀ ਰਜਿਸਟਰੀ ਕਿਹਾ ਜਾਵੇਗਾ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਤੁਹਾਡਾ ਜੋ ਵੀ ਸਵਾਲ ਹੈ, ਕਮੈਂਟ ਕਰ ਸਕਦੇ ਹੋ। ਆਪਾਂ ਇੱਕ ਇੱਕ ਕਰਕੇ ਤੁਹਾਡੇ ਕਮੈਂਟਾਂ ਉੱਪਰ ਵੀਡੀਓ ਬਣਾ ਰਹੇ ਹਾਂ ਅਤੇ ਅੱਗੇ ਵੀ ਬਣਦੀਆਂ ਰਹਿਣਗੀਆਂ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।